ਚਿਪਸ ਖਾਂਦੇ ਆ ਜੀ, ਤੇ ਇਸੇ ਦੇ ਹੀ ਚਿਪਸ ਬਣਦੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ।
ਇਹ ਜਿਹੜੀਆਂ ਹੈਗੀਆਂ ਖਾਣ ਵਾਲੀਆਂ ਵੈਰਾਈਟੀਆਂ, ਇਹ ਆਪਣੇ ਦੇਸ਼ ਦੇ ਕੋਨੇ-ਕੋਨੇ 'ਚ ਜਾਂਦੀ ਆ।
ਅੱਛਾ ਜੀ। ਜੀ।
ਕੁਫਰੀ ਪੁਖਰਾਜ ਆ, ਇਹ ਵੀ ਆਪਣੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਵੱਖਰੀ ਵੱਖਰੀਆਂ ਸਟੇਟਾਂ ਦੇ ਵਿੱਚ ਇਹਨੂੰ ਉਗਾਇਆ ਜਾਂਦਾ। ਚੰਦਰਮੁਖੀ ਬਹੁਤ ਪੁਰਾਣੀ ਵੈਰਾਈਟੀ ਹੈ ਸਾਡੀ CPRI ਦੀ, ਇੰਡੀਆ ਦੀ।
ਜੀ।
ਇਹ ਜਿਹੜੀ ਵੈਰਾਈਟੀ ਹੈ, ਇਹ ਵੀ ਨੀਦਰਲੈਂਡ ਦੀ ਵੈਰਾਈਟੀ ਹੈ ਤੇ ਇਹ ਵੀ ਖਾਣ ਦੇ ਵਿੱਚ ਜ਼ਿਆਦਾ ਵਧੀਆ ਔਰ ਇਹਦਾ ਕਾਰਡੀਨਲ, ਇਹਦਾ ਝਾੜ ਵੀ ਚੰਗਾ, ਇਹਦੇ ਨਾਲ ਫਾਰਮਰ ਨੂੰ ਵੀ ਬਹੁਤ ਫਾਇਦਾ ਹੁੰਦਾ
ਜੀ। ਕਾਰਡੀਨਲ। ਅੱਛਾ ਜੀ। ਔਰ ਅੱਜ ਆਪਾਂ ਹੈਗੇ ਆ ਹਰਿੰਦਰ ਫਾਰਮ, ਪਿੰਡ Reru, ਜ਼ਿਲ੍ਹਾ Jalandhar ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, PR Panjab ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ। ਔਰ ਅੱਜ ਆਪਾਂ ਹੈਗੇ ਹਾਂ ਹਰਿੰਦਰ ਫਾਰਮ, ਪਿੰਡ Reru, ਜ਼ਿਲ੍ਹਾ Jalandhar ਦੇ ਵਿੱਚ, ਤੇ ਸਾਡੇ ਨਾਲ ਸਰਦਾਰ ਹਰਿੰਦਰ ਸਿੰਘ ਢੀਂਡਸਾ ਜੀ ਮੌਜੂਦ ਨੇ।
ਜੀ।
ਔਰ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PR Punjab ਦੇ ਉੱਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੇ, ਮੇਰੇ ਜਿਹੜੇ PR ਦੇ ਦਰਸ਼ਕ ਆ ਸਾਰੇ।
ਸਰ, ਆਪਣੇ ਕੋਲ ਤੁਸੀਂ ਜਿਹੜਾ ਤੁਹਾਡੇ ਕੋਲ ਆਏ ਆ, ਤੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਲੂ ਹੈ, ਤੇ ਸਰ ਇਹਦੇ ਬਾਰੇ ਜਾਣਕਾਰੀ ਦਿਓ ਵੀ ਆਪਾਂ ਇੱਥੇ ਕੀ ਕਰਦੇ ਆ।
ਸਾਡੇ ਪਿਛਲੀਆਂ ਤਿੰਨ ਪੀੜ੍ਹੀਆਂ, ਮੈਂ ਤੀਸਰੀ ਪੀੜ੍ਹੀ ਹਾਂ, ਤੇ ਪਿਛਲੇ ਤਿੰਨ ਪੀੜ੍ਹੀਆਂ ਤੋਂ ਅਸੀਂ ਆਲੂ ਦੇ ਬੀਜ ਨੂੰ ਤਿਆਰ ਕਰਕੇ ਪੂਰੇ ਆਪਣੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਅਸੀਂ ਸਪਲਾਈ ਕਰਦੇ ਹਾਂ।
ਜੀ। ਹੂੰ।
ਤੇ ਮੈਨੂੰ ਬੜੀ ਖੁਸ਼ੀ ਤੇ ਗਰਵ ਵੀ ਆ ਵੀ ਜਿਹੜੀ ਚੌਥੀ ਪੀੜ੍ਹੀ ਸਾਡੇ ਪਰਿਵਾਰ ਦੀ ਆ, ਉਹ ਵੀ ਇਸ ਬਿਜ਼ਨਸ ਦੇ ਵਿੱਚ ਅੱਗੇ ਵਧ ਰਹੀ ਆ ਔਰ ਨਵੇਂ ਤਰੀਕੇ ਦੇ ਨਾਲ ਇਸ ਬਿਜ਼ਨਸ ਨੂੰ ਨਵੀਆਂ ਟੈਕਨੋਲੋਜੀਜ਼ ਦੇ ਹਿਸਾਬ ਦੇ ਨਾਲ ਉਹ ਇਸ ਬਿਜ਼ਨਸ ਨੂੰ ਅੱਗੇ ਲੈ ਕੇ ਜਾ ਰਹੀ ਆ।
ਅੱਛਾ ਜੀ। ਓਕੇ
ਸਾਡੇ ਕੋਲ ਕਾਫੀ ਤਰ੍ਹਾਂ ਦੇ ਤੁਸੀਂ ਦੇਖ ਰਹੇ ਹੋਵੋਗੇ ਵੀ ਸੀਡ ਜਿਹੜੇ ਹੈਗੇ ਆ ਵੱਖਰੇ ਵੱਖਰੇ ਆ ਔਰ ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਇਹਨਾਂ ਦੀ ਡਿਮਾਂਡ ਆ ਜੀ।
ਜੀ, ਦਿਖਾਓ। ਅੱਛਾ ਜੀ, ਡਿਮਾਂਡ ਹੈ। ਦਿਖਾਇਓ ਸਰ ਪਹਿਲਾਂ ਕਿਹੜਾ
ਤੇ ਜਿਵੇਂ ਕਿ ਇਹ ਸਾਡੇ ਜਿਹੜੀ ਡਾਇਮੰਡ ਆ, ਇਹ ਖਾਣ ਦੇ ਵਿੱਚ ਬਹੁਤ ਚੰਗੀ ਵੈਰਾਈਟੀ ਆ ਔਰ ਹਾਂਜੀ ਹਾਂਜੀ ਡਾਇਮੰਡ, ਤੇ ਇਹ ਬੜੀ ਵਧੀਆ ਖਾਣ ਦੇ ਵਿੱਚ ਬਹੁਤ ਮੰਨੀ ਜਾਂਦੀ ਆ ਔਰ ਪੂਰੇ ਇਹ ਨੀਦਰਲੈਂਡ ਦੀ ਵੈਰਾਈਟੀ ਆ ਤੇ ਇਹਨੂੰ ਉੱਥੇ ਵੀ ਤੇ ਆਪਣੇ ਪੰਜਾਬ 'ਚ ਵੀ ਤੇ ਪੂਰੇ ਇੰਡੀਆ 'ਚ ਵੀ ਖਾਣ ਵਾਸਤੇ ਇਹਨੂੰ ਬਹੁਤ ਵਧੀਆ ਸਮਝਿਆ ਜਾਂਦਾ, ਕਿਉਂਕਿ ਇਹਦੇ ਵਿੱਚ ਨਿਊਟ੍ਰੀਸ਼ਨ ਵੈਲਿਊਜ਼ ਜਿਹੜੀਆਂ ਸਾਡੀ ਬਾਡੀ ਨੂੰ ਚਾਹੀਦੀਆਂ, ਉਹ ਇਹ ਪੂਰੀਆਂ ਕਰਦਾ।
ਜੀ? ਇਹ ਵਾਲੀ ਡਾਇਮੰਡ। ਅੱਛਾ ਜੀ। ਅੱਛਾ ਜੀ। ਜੀ। ਜੀ, ਠੀਕ ਹੈ ਜੀ। ਠੀਕ ਹੈ। ਆਪਣੇ ਇਹ ਈਜ਼ੀਲੀ ਹੋ ਜਾਂਦੀ ਹੈ?
ਬਿਲਕੁਲ ਬਹੁਤ ਵਧੀਆ ਤਰੀਕੇ ਦੇ ਨਾਲ ਇੱਥੇ ਪੈਦਾ ਹੋ ਰਹੀ ਆ ਔਰ ਬਹੁਤ ਸਾਰੇ ਫਾਰਮਰ ਇਹਨੂੰ ਕਰ ਵੀ ਰਹੇ ਆ।
ਅੱਛਾ ਜੀ। ਅੱਛਾ ਜੀ।
ਇਹਨੂੰ ਅਸੀਂ ਟੇਬਲ potato ਤੇ ਪ੍ਰੋਸੈਸਿੰਗ ਵੈਰਾਈਟੀ ਅਸੀਂ ਇਹਨੂੰ ਕਹਿ ਸਕਦੇ ਹਾਂ।
ਠੀਕ ਹੈ। ਠੀਕ ਹੈ।
ਦੂਜੀ ਆ ਜਿਹੜੀ ਆਪਾਂ ਆਮ ਤੌਰ 'ਤੇ ਚਿਪਸ ਖਾਂਦੇ ਆ, ਪੈਪਸੀ ਦੇ ਚਿਪਸ ਖਾਂਦੇ ਆ, ਇਹ ਉਹ ਵੈਰਾਈਟੀ ਆ ਜੀ, ਤੇ ਇਸੇ ਦੇ ਹੀ ਚਿਪਸ ਬਣਦੇ ਆ।
ਅੱਛਾ ਜੀ। ਜੀ। ਓਕੇ। ਠੀਕ ਹੈ ਜੀ। ਠੀਕ ਹੈ ਜੀ।
ਤੇ ਮੈਂ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ ਕਹੂੰਗਾ ਵੀ ਇਹ ਜਿਹੜੀ ਵੈਰਾਈਟੀ ਦੇ ਚਿਪਸ ਹੀ ਬਣਾਏ ਜਾਣ, ਕਿਉਂਕਿ ਇਹਦੇ ਜਿਹੜੇ ਕ੍ਰਿਪਸੀ ਆ ਉਹ ਇਹਦੇ ਵਿੱਚ ਹੀ ਆ ਸਕਦੇ। ਜਿਹੜੇ ਇਹ ਹੈਗੇ ਆ, ਇਹ ਆਪਣੇ ਜਿਹੜੇ ਆਪਾਂ ਜਿਹੜੀਆਂ ਰੈਸਟੋਰੈਂਟ ਹੈਗੇ ਉਹਨਾਂ 'ਚ ਜਿਹੜੀਆਂ ਫਰੈਂਚ ਫਰਾਈਜ਼ ਆ ਉਹ ਇਹਨਾਂ ਸੀਡਸ ਦੀਆਂ ਬਣਦੀਆਂ ਆ।
ਓਕੇ
ਅਤੇ ਉਹ ਆਪਣੇ ਇੱਥੇ ਪੰਜਾਬ ਦੇ ਵਿੱਚ ਅਸੀਂ ਇਸ ਧਰਤੀ ਨੂੰ ਸਮਝਾਂਗੇ ਵੀ ਇਸ ਧਰਤੀ ਨੇ ਉਹ ਚੀਜ਼ ਉਗਾ ਦਿੱਤੀ ਆ ਜਿਹੜੀ ਇੱਥੋਂ ਸੱਤ ਸਮੁੰਦਰਾਂ ਪਾਰ ਉਗਾ ਰਹੇ ਸੀ, ਉਹ ਪੰਜਾਬ ਨੇ ਉਗਾ ਕੇ ਦਿੱਤੀ ਹੈ।
ਜੀ।
ਇਹ ਹੈਗੀਆਂ ਖਾਣ ਵਾਲੀਆਂ ਵੈਰਾਈਟੀਆਂ, ਇਹ ਆਪਣੇ ਦੇਸ਼ ਦੇ ਕੋਨੇ-ਕੋਨੇ 'ਚ ਜਾਂਦੀ ਆ, ਪੰਜਾਬ ਤੋਂ ਲੈ ਕੇ ਤਾਮਿਲਨਾਡੂ ਤੱਕ ਇਹਦੀ ਬਿਜਾਈ ਹੁੰਦੀ ਹੈ ਇਹਨਾਂ ਦੀ।
ਅੱਛਾ ਜੀ। ਜੀ ਜੀ। ਅੱਛਾ ਜੀ। ਇਹਨਾਂ ਦੀ ਇਹ ਹੈਗੀ ਆ ਕੁਫਰੀ ਜੋਤੀ।
ਇਹ ਖਾਣ ਵਾਲੇ ਆ ਕੁਫਰੀ ਜੋਤੀ। ਉਸ ਤੋਂ ਬਾਅਦ ਕੁਫਰੀ ਪੁਖਰਾਜ ਆ, ਇਹ ਵੀ ਆਪਣੇ ਦੇਸ਼ ਦੇ ਕੋਨੇ-ਕੋਨੇ ਦੇ ਵਿੱਚ ਵੱਖਰੀ ਵੱਖਰੀਆਂ ਸਟੇਟਾਂ ਦੇ ਵਿੱਚ ਇਹਨੂੰ ਉਗਾਇਆ ਜਾਂਦਾ ਔਰ ਬੜੇ ਵਧੀਆ ਇਹਦੇ ਯੀਲਡ ਬਹੁਤ ਵਧੀਆ ਆ। ਇਹਦੇ ਨਾਲ ਸਾਡਾ ਜਿਹੜਾ ਕਿਸਾਨ ਆ, ਸਾਡੇ ਦੇਸ਼ ਦਾ ਕਿਸਾਨ ਆ, ਉਹ ਖੁਸ਼ਹਾਲ ਰਹਿੰਦਾ ਹੈ ਜੀ, ਬਹੁਤ ਚੰਗੀ ਕੀਮਤ ਮਿਲ ਜਾਂਦੀ ਹੈ।
ਅੱਛਾ ਜੀ। ਜੀ। ਵਾਹ, ਚੰਗੀ ਇਹਦਾ ਕੀਮਤ ਮਿਲ ਜਾਂਦੀ। ਠੀਕ ਆ। ਇਹ ਹੈ
ਸ਼ਰਫ ਮੀਰਾ, ਇਹ ਇਹਦੇ ਨਾਲ ਦਾ ਹੀ ਆ, ਇਹਦੇ ਵੀ ਚਿਪਸ ਹੀ ਬਣਦੇ ਆ।
ਅੱਛਾ ਜੀ। ਇਹਦੇ ਵੀ ਚਿਪਸ।
ਉਸ ਤੋਂ ਬਾਅਦ ਇਹ ਆ ਜਾਓ, ਇਹ ਵੀ ਚੰਦਰਮੁਖੀ ਬਹੁਤ ਪੁਰਾਣੀ ਵੈਰਾਈਟੀ ਆ ਸਾਡੀ CPRI ਦੀ, ਇੰਡੀਆ ਦੀ,
ਜੀ ਜੀ
ਔਰ ਇਹ ਵੈਰਾਈਟੀ ਵੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਚੰਗੀ ਵੈਰਾਈਟੀ ਇਹਨੂੰ ਮੰਨਿਆ ਗਿਆ ਆ ਔਰ ਅੱਜ ਵੀ ਇਹ ਰਾਜ ਕਰ ਰਹੀ ਆ ਖਾਣ ਦੇ ਵਿੱਚ ਜੀ।
ਜੀ। ਮੰਨਿਆ ਗਿਆ ਜੀ। ਅੱਛਾ ਜੀ, ਠੀਕ ਹੈ
ਇਹ ਜਿਹੜੀ ਵੈਰਾਈਟੀ ਹੈ ਇਹ ਵੀ ਨੀਦਰਲੈਂਡ ਦੀ ਵੈਰਾਈਟੀ ਹੈ ਅਤੇ ਇਹ ਵੀ ਖਾਣ ਦੇ ਵਿੱਚ ਜ਼ਿਆਦਾ ਵਧੀਆ ਔਰ ਇਹਦਾ ਕਾਰਡੀਨਲ, ਇਹਦਾ ਝਾੜ ਵੀ ਚੰਗਾ, ਇਹਦੇ ਨਾਲ ਫਾਰਮਰ ਨੂੰ ਵੀ ਬਹੁਤ ਫਾਇਦਾ ਹੁੰਦਾ।
ਜੀ। ਕਾਰਡੀਨਲ। ਅੱਛਾ ਜੀ।
ਤਾਂ ਇਹ ਜਿਹੜੀ ਵੈਰਾਈਟੀ ਹੈ ਇਹ ਖਾਣ ਦੇ ਵਿੱਚ ਵੀ ਬੜੀ ਚੰਗੀ ਆਉਂਦੀ ਹੈ।
ਅੱਛਾ ਜੀ।
ਇਸ ਵੈਰਾਈਟੀ, ਇਹ ਨਵੀਂ ਵੈਰਾਈਟੀ ਲਾਂਚ ਹੋਈ ਆ ਪਿਛਲੇ 8 ਸਾਲ ਤੋਂ ਅਤੇ ਇਸ ਨੂੰ ਫਾਰਮਰ ਨੇ ਬਹੁਤ ਵਧੀਆ ਮੰਨਿਆ।
ਜੀ।
ਇਹਦੇ ਵਿੱਚ ਕੋਈ ਵੀ ਜਿਹੜੀ ਬਿਮਾਰੀ ਆ ਛੇਤੀ ਕਿਤੇ ਬਹੁਤ ਜ਼ਿਆਦਾ ਆ ਜਾਵੇ ਕਿਸੇ ਵੇਲੇ ਮੌਸਮ ਦੇ ਵਿੱਚ ਖਰਾਬੀ ਅਤੇ ਫੇਰ ਹੀ ਇਹ ਖਰਾਬ ਹੁੰਦੀ, ਅਦਰਵਾਈਜ਼ ਇਹ ਕੁਫਰੀ ਹਿਮਾਲਨੀ ਕਰਕੇ ਇਹ ਵੈਰਾਈਟੀ ਆ ਅਤੇ ਕਾਫੀ ਜ਼ਿਆਦਾ ਲੋਕਪ੍ਰਿਯ ਵੈਰਾਈਟੀ ਆ ਔਰ ਕਰਨਾਟਕ, ਮਹਾਰਾਸ਼ਟਰ, ਮੱਧ ਪ੍ਰਦੇਸ਼, ਵੈਸਟ ਬੰਗਾਲ ਅਤੇ ਨਾਰਥ ਬੰਗਾਲ ਇੱਥੇ ਬਹੁਤ ਜ਼ਿਆਦਾ ਇਹ ਪਪੂਲਰ ਵੈਰਾਈਟੀ ਹੈ।
ਅੱਛਾ ਜੀ। ਓਕੇ, ਠੀਕ ਹੈ ਜੀ।
ਖਾਣ ਦੇ ਵਿੱਚ ਇਹਨੂੰ ਬਹੁਤ ਚੰਗਾ ਵਧੀਆ ਮੰਨਿਆ ਗਿਆ।
ਵਧੀਆ ਮੰਨੀ ਜਾਂਦੇ ਆ
ਇਹ ਜਿਹੜੀ ਵੈਰਾਈਟੀ ਸਾਰਿਆਂ ਤੋਂ ਥੱਲੇ ਪਈ ਹੈ, ਸੁਪਰ 6 ਇਹਨੂੰ ਕਿਹਾ ਜਾਂਦਾ, ਇਹ ਤਿਆਰ ਕੀਤੀ ਗਈ ਆ।
ਜੀ।
ਇਹ ਵੀ ਜਿਹੜੀ ਆ ਖਾਣ ਦੇ ਵਿੱਚ ਇਹਦਾ ਜਿਹੜਾ ਝਾੜ ਆ ਉਹ ਵੀ ਬਹੁਤ ਵਧੀਆ ਝਾੜ ਇਹ ਦਿੰਦੀ ਹੈ, ਜਿਹਦੇ ਨਾਲ ਸਾਡੇ ਪੰਜਾਬ ਦੇ ਕਿਸਾਨ ਜਿਹੜੇ ਆ ਬੀਜ ਪੈਦਾ ਕਰਦੇ ਆ ਉਹਨਾਂ ਨੂੰ ਇਹਦਾ ਚੰਗਾ ਭਾਅ ਮਿਲਣ ਕਾਰਨ, ਵਧੀਆ ਇਹਦਾ ਝਾੜ ਮਿਲਣ ਕਾਰਨ ਇਹ ਬੜਾ ਉਹਦਾ ਫਾਇਦਾ ਲੈ ਰਹੇ ਆ।
ਓਕੇ।
ਇਹ ਸਾਡੀਆਂ ਸਾਰੀਆਂ ਵੈਰਾਈਟੀਆਂ ਇਹਦੇ ਵਿੱਚ ਇਹ ਅਸੀਂ ਜਿਹੜੀ ਅਰਲੀ ਜਨਰੇਸ਼ਨ ਦੀ ਸੀਡ ਆ, ਉਹ ਫਾਰਮਰ ਸਾਡੇ ਤੋਂ ਲੈ ਕੇ ਜਾਂਦੇ ਆ ਔਰ ਗਾਹਾਂ ਆਪਦੇ ਖੇਤਾਂ ਵਾਸਤੇ ਉਹਨੂੰ ਮਲਟੀਪਲਾਈ ਕਰਨ ਵਾਸਤੇ ਉਹ ਸਾਡੇ ਤੋਂ ਲੈ ਕੇ ਜਾਂਦੇ ਆ।
ਜੀ
ਇਹਦੀ ਬੁਕਿੰਗ ਦੀ ਪ੍ਰਕਿਰਿਆ ਇੱਕ ਉਹਨਾਂ ਨੂੰ ਕਰਨੀ ਪੈਂਦੀ ਹੈ ਪੂਰੀ। ਅਤੇ ਜੇ ਅਸੀਂ ਗੱਲ ਕਰੀਏ ਕਿਸੇ ਵੀ ਸੀਡ ਦੀ ਜਿਹੜੀ ਬੁਕਿੰਗ ਆ, ਉਹ ਅਸੀਂ ਹੁਣ ਬੁਕਿੰਗ ਕਰ ਲੈਣੀ ਉਹਨਾਂ ਦੀ ਅਤੇ ਉਹਦਾ 50% ਜਿਹੜਾ ਅਮਾਊਂਟ ਆ ਐਡਵਾਂਸ ਉਹਨਾਂ ਨੇ ਦੇ ਦੇਣਾ।
ਹਾਂਜੀ, ਉਹ ਵੀ ਦੱਸ ਦਿਓ ਬੁਕਿੰਗ ਕਿਵੇਂ ਹੁੰਦੀ ਹੈ। ਅੱਛਾ ਜੀ। ਐਡਵਾਂਸ ਉਹਨਾਂ ਨੂੰ ਦੇਣਾ ਪੈਂਦਾ।
ਉਸ ਤੋਂ ਬਾਅਦ ਅਸੀਂ ਇਹਨੂੰ ਅਕਤੂਬਰ ਦੇ ਵਿੱਚ ਉਹਨਾਂ ਦੇ ਨਾਲ ਰਾਬਤਾ ਰੱਖ ਕੇ ਵੀ ਤੁਹਾਨੂੰ ਕਿੱਦਣ ਉਹਨਾਂ ਦੇ ਵਾਹਣ ਤਿਆਰ ਆ, ਅਤੇ ਅਸੀਂ ਉਹਨਾਂ ਨੂੰ ਇੱਕ ਹਫ਼ਤੇ ਦਾ ਟਾਈਮ ਦੇ ਕੇ ਅਤੇ ਅਸੀਂ ਉਹਨਾਂ ਨੂੰ ਇਹ ਸੁਕਾ ਕੇ ਉਹਨੂੰ ਦੁਬਾਰਾ ਦਵਾਈ ਲਾ ਕੇ, ਮਤਲਬ ਇੱਕ ਟਰੀਟਮੈਂਟ ਹੁੰਦੀ ਆ ਜਿਹੜੀ ਆਪਣੇ ਆਲੂ ਨੂੰ ਬਹੁਤ ਜ਼ਿਆਦਾ ਜ਼ਰੂਰੀ ਆ, ਉਹ ਮਿੱਟੀ ਦੇ ਵਿੱਚੋਂ ਕੋਈ ਇਨਸੈਕਟ ਜਿਹੜੇ ਆ ਉਹ ਸੀਡ ਦੇ ਵਿੱਚ ਨਾ ਆਉਣ ਅਤੇ ਸੀਡ ਨੂੰ ਖਰਾਬ ਨਾ ਕਰਨ, ਉਹ ਇੱਕ ਵਰਾਇਟੀ ਇੱਕ ਟਰੀਟਮੈਂਟ ਹੁੰਦੀ ਆ, ਉਹ ਅਸੀਂ ਕਰਕੇ ਦਿੰਦੇ ਹਾਂ।
ਠੀਕ ਹੈ। ਠੀਕ ਹੈ।
ਉਹਦੀ ਥੋੜ੍ਹੀ ਜਿਹੀ ਚੀਟਿੰਗ ਕਰਵਾ ਕੇ ਦਿੰਦੇ ਹਾਂ, ਜਿਹਦੇ ਨਾਲ ਕੀ ਹੋਊਗਾ ਵੀ ਫਾਰਮਰ ਨੂੰ ਇੱਕ ਬੜਾ ਵਧੀਆ ਫੈਸਿਲਿਟੀ ਮਿਲ ਜਾਂਦੀ ਹੈ ਵੀ ਫਾਰਮਰ ਜਦੋਂ ਆਪਣੇ ਘਰ ਇਹਨੂੰ ਲੈ ਕੇ ਜਾਊਗਾ ਸਾਡੇ ਤੋਂ ਸੀਡ, ਅਤੇ ਉਹ ਸੀਡ ਜਾਂਦੇ ਸਾਰ ਹੀ ਜਿਹੜਾ ਆ ਉਹ ਆਪਦੇ ਖੇਤਾਂ 'ਚ ਲਾ ਦਊਗਾ।
ਹੂੰ ਹੂੰ ਹੂੰ
ਉਹਨੂੰ ਐਕਸਟਰਾ ਕੋਈ ਲੇਬਰ, ਕੋਈ ਉਹਨੂੰ ਪੱਲੇਦਾਰ, ਕੋਈ ਉਹਨੂੰ ਇਕੱਠੇ ਕਰਨ ਦੀ ਲੋੜ ਨਹੀਂ, ਬਸ ਉਹ ਸਿੱਧਾ ਆਪਣਾ ਖੇਤ ਦੇ ਵਿੱਚ ਲਵਾਈ ਕਰ ਸਕਦਾ।
ਜੀ ਜੀ। ਕਿਹੜੀ ਤਰੀਕ ਤੱਕ ਜਾਂ ਕਿੰਨਾ ਦਿਨਾਂ ਤੱਕ ਉਹ ਤੁਹਾਡੇ ਤੋਂ ਮੰਗ ਜਿਹੜੀ ਐਡਵਾਂਸ ਬੁਕਿੰਗ ਕਰਾ ਸਕਦੇ ਆ?
ਐਡਵਾਂਸ ਬੁਕਿੰਗ ਸਾਡੀ
ਕਦੋਂ ਸਟਾਰਟ ਹੈ?
ਲਗਾਤਾਰ ਹੀ ਚੱਲਦੀ ਰਹਿੰਦੀ ਆ, ਲੇਕਿਨ ਇਹ ਜਿਹੜੇ ਸੀਡ ਅਰਲੀ ਜਨਰੇਸ਼ਨ ਦੇ ਸੀਡ ਆ ਬਹੁਤ ਵੱਡੀ ਕੁਆਂਟਿਟੀ 'ਚ ਨਹੀਂ ਹੁੰਦੇ।
ਚੱਲਦੀ ਰਹਿੰਦੀ ਹੈ। ਓਕੇ।
ਵੀ ਜਿਵੇਂ ਕਿ ਸਾਡੀਆਂ ਕੁਛ ਵਰਾਇਟੀਆਂ ਹੈਗੀਆਂ, ਉਹ ਸਾਡੀਆਂ ਬੁਕਿੰਗ ਓਵਰ ਹੋ ਚੁੱਕੀਆਂ, ਅਸੀਂ ਉਹਨਾਂ ਦੀ ਇਹ ਬੁਕਿੰਗ ਬੰਦ ਕਰ ਦਿੱਤੀ ਹੈ।
ਬੰਦ ਕਰ ਦਿੱਤੀ ਹੈ।
ਹਾਂਜੀ, ਸਾਡੇ ਕੋਲ ਡਾਇਮੰਡ ਅਵੇਲੇਬਲ ਹੈਗਾ, ਥੋੜ੍ਹਾ ਥੋੜ੍ਹਾ ਹੀ ਆ।
ਤੇ ਹੁਣ ਅਵੇਲੇਬਲ ਕਿਹੜੀਆਂ ਨੇ ਇਸ ਵੇਲੇ, ਕਿਹੜੀਆਂ ਨੇ? ਠੀਕ ਹੈ ਜੀ, ਡਾਇਮੰਡ ਅਵੇਲੇਬਲ ਹੈ,
ਬਾਕੀ ਜਿਹੜੀਆਂ ਵਰਾਇਟੀਆਂ ਹੈਗੀਆਂ ਉਹ ਸਾਡੇ ਕੋਲ ਹਜੇ ਅਵੇਲੇਬਲ ਹੈਗੀਆਂ। ਅਤੇ ਹਾਂਜੀ, ਉਹ ਹਜੇ ਸਾਡਾ ਹੁਣ ਵੀ ਚੱਲਦਾ ਰਹਿਣੀ ਆ ਔਰ ਤਕਰੀਬਨ ਕਹਿ ਲਓ ਵੀ ਆਪਣਾ ਹੀ ਸਾਰਾ ਸਾਲ ਹੀ, ਮਤਲਬ ਪੂਰਾ ਸੀਜ਼ਨ ਹੀ ਅਕਤੂਬਰ ਲਵਾਈ ਤੱਕ ਜਿਹੜਾ ਆ, ਇਹ ਜਿਹੜਾ ਬੈਚ ਆ ਉਹ ਅਕਤੂਬਰ ਨਵੰਬਰ ਤੱਕ ਵੀ ਚੱਲਦਾ ਰਹਿੰਦਾ ਜੇ ਸਾਡੇ ਕੋਲ ਅਵੇਲੇਬਿਲਟੀ ਹੋਵੇ ਤਾਂ।
ਹੈਗੀਆਂ ਨੇ। ਨੰਬਰ ਥੱਲੇ ਡਿਸਪਲੇ ਕਰ ਰਿਹਾ ਆ ਫਾਰਮ ਦਾ। ਤੁਸੀਂ ਜਿਹੜੇ ਵੀ ਵੀਰ ਭਰਾ ਇੱਥੇ ਫਾਰਮ ਵਿਜ਼ਿਟ ਕਰਨਾ ਚਾਹੁੰਦੇ ਆ, ਉਹ ਇਹਨਾਂ ਨੂੰ ਫੋਨ ਕਰਕੇ ਵਿਜ਼ਿਟ ਕਰਕੇ ਵੈਰਾਈਟੀ ਦੇਖ ਕੇ ਇਹਨਾਂ ਨਾਲ ਗੱਲ ਕਰਕੇ ਤੁਸੀਂ ਬੁਕਿੰਗ ਵੀ ਕਰਾ ਸਕਦੇ ਆ। ਸੋ ਨੰਬਰ ਥੱਲੇ ਫਲੈਸ਼ ਕਰ ਰਿਹਾ। ਸਰ, ਆਪਣੀ ਸਭ ਤੋਂ ਵੱਧ ਡਿਮਾਂਡ ਕਿਹੜੇ ਕਿਹੜੇ ਸੀਡ ਦੀ ਹੈ ਵੈਸੇ?
ਆਲਮੋਸਟ ਸੇਮ ਹੀ ਰਹਿੰਦੀ ਆ ਜੀ, ਕੋਈ ਜ਼ਿਆਦਾ ਨਹੀਂ ਕੋਈ ਘੱਟ ਨਹੀਂ, ਅਤੇ ਡਿਮਾਂਡ ਆਲਮੋਸਟ ਸਾਰਿਆਂ ਦੀ ਸੇਮ ਹੀ ਰਹਿੰਦੀ ਆ।
ਸੇਮ ਹੀ ਹੈ। ਠੀਕ ਹੈ ਜੀ। ਤੁਸੀਂ ਜ਼ਿਆਦਾ ਜ਼ਿਆਦਾ ਕਿਹਨੂੰ ਪ੍ਰੈਫਰ ਕਰਦੇ ਹੋ ਜ਼ਿਆਦਾ, ਤੁਸੀਂ ਜਦੋਂ ਤੁਸੀਂ ਕਹਿਣਾ ਹੁੰਦਾ ਕਿ ਇੱਕ ਸਲਾਹ ਦੇਣਾ ਹੁੰਦਾ?
ਮੇਰੀਆਂ ਮਨਪਸੰਦ ਵਰਾਇਟੀਆਂ ਜੀ ਸਾਰੀਆਂ ਇਹ ਸਾਰੀਆਂ ਮੇਰੀਆਂ ਮਨਪਸੰਦ ਇਸ ਕਰਕੇ ਕਿਉਂਕਿ ਦੇਖੋ ਜਿਸ ਚੀਜ਼ ਦੀ ਜ਼ਿਆਦਾ ਡਿਮਾਂਡ ਆਉਣੀ ਆ, ਜਿਸ ਚੀਜ਼ ਦੀ ਜ਼ਿਆਦਾ ਇਨਕੁਆਇਰੀ ਆਉਣੀ ਆ, ਅਸੀਂ ਉਸ ਚੀਜ਼ ਨੂੰ ਹੀ ਲਾਈਨ 'ਤੇ ਲੈ ਕੇ ਆਉਣਾ।
ਅੱਛਾ ਜੀ, ਠੀਕ ਹੈ, ਮਨਪਸੰਦ।
ਜਿਨ੍ਹਾਂ ਦੀ ਡਿਮਾਂਡ ਨਹੀਂ ਹੈਗੀ ਜਾਂ ਜਿਹੜੀਆਂ ਇਨਕੁਆਇਰੀ ਨਹੀਂ ਆਉਂਦੀ, ਉਹਨੂੰ ਅਸੀਂ ਡਿਸਕੰਟੀਨਿਊ ਵੀ ਕਰਨਾ ਪੈਂਦਾ ਕਿਸੇ, ਕਿਉਂਕਿ ਇਹ ਜਿਹੜੇ ਸੀਡ ਅਰਲੀ ਜਨਰੇਸ਼ਨ ਦੇ ਸੀਡ ਆ, ਇਹ ਬਹੁਤ ਜ਼ਿਆਦਾ ਬਲਕ ਕੁਆਂਟਿਟੀ 'ਚ ਨਹੀਂ ਪੈਦਾ ਕੀਤੇ ਜਾ ਸਕਦੇ।
ਹੂੰ
ਕਿਉਂਕਿ ਜਦੋਂ ਵੀ ਫਾਰਮਰ ਸਾਡੇ ਕੋਲ ਆਉਂਦੇ ਆ, ਹੁਣ ਵੀ ਆਉਣਾ ਆ, ਕੁਛ farmers ਨੇ ਅਪੁਆਇੰਟਮੈਂਟਸ ਲਈਆਂ ਹੋਈਆਂ ਆ ਵੀ ਅਸੀਂ ਫੀਲਡ ਵਿਜ਼ਿਟ ਕਰਨਾ ਆ, ਅਤੇ ਅਸੀਂ ਆਉਣ ਵਾਲੇ 2, 4, 10 ਦਿਨਾਂ ਦੇ ਵਿੱਚ ਸ਼ਾਇਦ ਅਸੀਂ ਇੱਕ ਸੀਡ ਸ਼ੋਅ ਆਰਗੇਨਾਈਜ਼ ਕਰਾਂਗੇ। ਸੀਡ ਸ਼ੋਅ ਦੇ ਵਿੱਚ ਅਸੀਂ ਦੱਸਾਂਗੇ ਵੀ ਸਾਡੇ ਕੋਲ ਆਹ ਸੀਡ ਹੁੰਦੇ ਆ, ਤਾਂ ਅਸੀਂ ਇਹਨਾਂ ਨੂੰ ਇੱਦਾਂ ਪੈਦਾ ਕਰਦੇ ਹਾਂ, ਉਹਦੇ ਵਿੱਚ ਕੀ ਕੀ ਪ੍ਰੈਕਟਿਸਾਂ ਕਰਦੇ ਹਾਂ, ਕੀ ਕੀ ਅਸੀਂ ਖਾਦਾਂ ਪਾਉਂਦੇ ਹਾਂ, ਕਿਸ ਤਰੀਕੇ ਨਾਲ ਪਾਉਂਦੇ ਹਾਂ, ਵਹਾਈਆਂ ਕਿਵੇਂ ਕਰਦੇ ਹਾਂ, ਲਵਾਈਆਂ ਕਿਵੇਂ ਕਰਦੇ ਹਾਂ, ਉਹਦੇ ਵਿੱਚ ਸਪਰੇਹਾਂ ਕਿਵੇਂ ਕਰਦੇ ਹਾਂ ਅਤੇ ਕਿਹੜੀਆਂ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਉਹਨਾਂ ਦੀਆਂ ਡੀਹੋਲਮਿੰਗ, ਮਤਲਬ ਬੇਲਾਂ ਕਿਵੇਂ ਕੱਟਦੇ ਹਾਂ, ਬੇਲਾਂ ਤੋਂ ਬਾਅਦ ਅਸੀਂ ਉਹਦੀ ਕਿੰਨੀ ਕੁ ਰਾਖੀ ਕਰਦੇ ਹਾਂ ਅਤੇ ਕੀ ਰਾਖੀ ਕਰਦੇ ਹਾਂ, ਜਦੋਂ ਅਸੀਂ ਪੱਟਣਾ ਆ ਤਾਂ ਕਿਸ ਤਰੀਕੇ ਦੇ ਨਾਲ ਪੱਟ ਕੇ ਉਹਨੂੰ ਕਿੱਦਾਂ ਸੰਭਾਲਣਾ ਵੀ ਉਹ ਖਰਾਬ ਨਾ ਹੋਵੇ, ਉਹਦੇ ਵਿੱਚ ਕੋਈ ਉਹਨੂੰ ਸੱਟ ਨਾ ਵੱਜੇ, ਛਿੱਲ ਨਾ ਲੱਥੇ।
ਓਕੇ। ਹੂੰ ਜੀ,
ਇੱਦਾਂ ਦੀਆਂ ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਹਦਾਇਤਾਂ ਹੈਗੀਆਂ, ਉਹ farmers ਨੂੰ ਅਸੀਂ ਉੱਥੇ ਦੱਸ ਸਕਾਂਗੇ। ਅਸੀਂ ਸੀਡ ਸ਼ੋਅ ਅਸੀਂ ਕਰਨ ਜਾ ਰਹੇ ਹਾਂ ਥੋੜ੍ਹੇ ਦਿਨਾਂ ਦੇ ਵਿੱਚ ਵਿੱਚ, ਅਗਰ ਮੌਸਮ ਸਾਡਾ ਸਾਥ ਦੇਵੇ, ਕਿਉਂਕਿ ਜੇ ਸਾਰਾ ਕੰਮ ਫੀਲਡ ਦੇ ਵਿੱਚ ਹੋਣਾ ਆ ਅਤੇ ਜੇ ਫੀਲਡਸ ਸਹੀ ਹੋਣਗੀਆਂ ਤਾਂ ਫਿਰ ਅਸੀਂ ਜ਼ਰੂਰ ਕਰਾਂਗੇ।
ਠੀਕ ਹੈ ਜੀ। ਜੀ, ਮੌਸਮ ਠੀਕ ਹੈ।
ਸੀਡ ਵਾਸਤੇ ਇੱਕ ਸੁਨੇਹਾ ਜ਼ਰੂਰ ਦਊਂਗਾ ਵੀ ਜਿਹੜਾ ਸੀਡ ਆ ਉਹਨੂੰ ਸਾਨੂੰ ਜ਼ਰੂਰ ਬਦਲ ਲੈਣਾ ਚਾਹੀਦਾ।
ਇੱਕ ਵੀ ਕੋਈ ਸੁਨੇਹਾ ਸਰ? ਜੀ ਜੀ। ਹੂੰ
ਮੈਂ ਇਹ ਨਹੀਂ ਕਹਿ ਰਿਹਾ ਵੀ ਮੇਰਾ ਸੀਡ ਵਿਕੂਗਾ,
ਹੂੰ
ਮੈਂ ਫਾਰਮਰ ਨੂੰ ਸਲਾਹ ਦੇਣਾ ਚਾਹੁੰਦਾ, ਸਾਡੇ ਜਿਹੜੇ ਪੰਜਾਬ ਦੇ ਕਿਸਾਨ ਆ, ਖਾਸ ਕਰਕੇ ਜਲੰਧਰ ਦੇ ਵੀ ਕਿਸਾਨ ਆ, ਵੀ ਉਹ ਸੀਡ ਆਪਣਾ ਜ਼ਰੂਰ ਬਦਲ ਬਦਲ ਜ਼ਰੂਰ ਕਰਨ, ਭਾਵੇਂ ਮੇਰੇ ਤੋਂ ਲੈਣ, ਭਾਵੇਂ ਯੂਨੀਵਰਸਿਟੀ ਤੋਂ ਲੈਣ, ਭਾਵੇਂ ਉਹ ਹੋਰ ਅਦਾਰੇ ਬਹੁਤ ਆ, ਹੋਰ ਪ੍ਰਾਈਵੇਟ ਅਦਾਰੇ ਬਹੁਤ ਆ, ਸਾਡੇ ਧੋਗੜੀ ਫਾਰਮ ਆ, ਬਾਦਸ਼ਾਹਪੁਰ ਫਾਰਮ ਆ, ਉੱਥੋਂ ਲੈਣ, ਲੇਕਿਨ ਸੀਡ ਨੂੰ ਰੋਟੇਸ਼ਨ 'ਚ ਜ਼ਰੂਰ ਲੈ ਕੇ ਆਉਣ ਵੀ ਨਵਾਂ ਸੀਡ ਲੈ ਕੇ ਜਿਹੜਾ ਤੁਹਾਡੇ ਕੋਲ 1-2 ਸਾਲ ਤੁਸੀਂ ਬੀਜ ਲਿਆ, ਉਹਨੂੰ ਤੁਸੀਂ ਜ਼ਰੂਰ ਰਿਪਲੇਸ ਕਰਕੇ ਉਹਨੂੰ ਤੁਸੀਂ ਗਾਹਾਂ ਖਾਣ ਦੇ ਵਿੱਚ ਜਾਂ ਜਿੱਥੇ ਜਾਣਾ, ਜਿਹੜੀਆਂ ਦੂਜੀਆਂ ਸਟੇਟਾਂ 'ਚ ਮੰਗ ਆਉਂਦੀ ਆ, ਉੱਥੇ ਤੁਸੀਂ ਭੇਜ ਕੇ ਇਹ ਖਾਣ ਦੇ ਵਿੱਚ ਚਲੇ ਜਾਵੇ ਔਰ ਨਵਾਂ ਸੀਡ ਜਿਹੜਾ ਆ ਉਹ ਤੁਸੀਂ ਜ਼ਰੂਰ ਲਾਓ।
ਜੀ।
ਉਹਦੇ ਨਾਲ ਕੀ ਆ, ਇੱਕ ਤਾਂ ਬਿਮਾਰੀਆਂ ਦੀ ਬੜੀ ਰੋਕਥਾਮ ਰਹਿੰਦੀ ਹੈ, ਦੂਜੀ ਗੱਲ ਵੀ ਝਾੜ ਚੰਗਾ ਜਿਹੜਾ ਨਵਾਂ ਸੀਡ ਜ਼ਰੂਰ ਦਿੰਦਾ ਆ।
ਹੂੰ
ਮੈਂ farmers ਨੂੰ ਸੁਨੇਹਾ ਵੀ ਦਊਂਗਾ ਔਰ ਇਨਵਾਈਟ ਵੀ ਕਰੂੰਗਾ ਵੀ ਤੁਸੀਂ ਸਾਡੇ ਫੀਲਡ ਵਿਜ਼ਿਟ ਜ਼ਰੂਰ ਕਰੋ। ਜਦੋਂ ਤੁਸੀਂ ਲਵਾਈ ਕਰਨੀ ਉਦੋਂ ਟੈਂਪਰੇਚਰ ਦਾ ਖਿਆਲ ਰੱਖੋ ਵੀ ਕਿੰਨਾ ਟੈਂਪਰੇਚਰ ਆ, ਕਿਉਂਕਿ ਪਿਛਲੇ 4-5 ਸਾਲ ਤੋਂ ਟੈਂਪਰੇਚਰਸ ਦੇ ਵਿੱਚ ਜਾਂ ਕਹਿ ਲਓ ਵੀ ਆਪਣੇ ਮੌਸਮ ਦੇ ਵਿੱਚ ਬਹੁਤ ਤਬਦੀਲੀਆਂ ਆ ਗਈਆਂ। ਜਿਹੜੇ ਮੀਂਹ ਦਸੰਬਰ 'ਚ ਪੈਣੇ ਚਾਹੀਦੇ ਸੀ ਉਹ ਦਸੰਬਰ ਫਰਵਰੀ ਆਪਣੇ ਜਨਵਰੀ ਫਰਵਰੀ 'ਚ ਪੈ ਰਹੇ ਆ। ਧੁੱਪ ਸਾਨੂੰ ਜਾਂ ਦਿਨ ਅਸੀਂ ਕਹਿੰਦੇ ਹਾਂ ਵੀ ਸਾਫ਼ ਹੋ ਗਏ ਆ, ਉਹ ਬਸੰਤ 'ਚ ਆ ਜਾਣੇ ਚਾਹੀਦੇ ਸੀਗੇ। ਆਪਾਂ ਆਮ ਤੌਰ 'ਤੇ ਬੱਚਿਆਂ ਦੇ ਮੂੰਹ 'ਚੋਂ ਜਾਂ ਆਪਾਂ ਸਿਆਣਿਆਂ ਦੇ ਮੂੰਹ 'ਚੋਂ ਸੁਣਿਆ ਵੀ ਆਈ ਬਸੰਤ ਪਾਲਾ ਉਡੰਤ, ਅਤੇ ਉਹੋ ਜਿਹਾ ਦੇਖੋ ਇਹ ਚੇਂਜਿਸ ਆ ਗਈਆਂ।
ਪਾਲਾ ਉਡਾਨ।
ਆਪਾਂ ਨੂੰ ਆਪਣਾ ਇਨਫਰਾਸਟਰਕਚਰ, ਆਪਾਂ ਨੂੰ ਆਪਣੀ ਪਲੈਨਿੰਗ ਜੋ ਹੈਗੀ ਆਲੂ ਲਾਉਣ ਦੀ ਜਾਂ ਪੱਟਣ ਦੀ, ਉਸ ਤਰੀਕੇ ਨਾਲ ਅਪਣਾ ਲੈਣੀ ਚਾਹੀਦੀ ਆ ਵੀ ਜਿੱਦਾਂ ਜਿੱਦਾਂ ਮੌਸਮ ਚੇਂਜ ਹੋ ਰਿਹਾ ਆ, ਸਾਨੂੰ ਵੀ ਆਪਣੀ ਜਿਹੜੀ ਪ੍ਰੈਕਟਿਸ ਹੈ ਉਹ ਚੇਂਜ ਕਰਨੀ ਪੈਣੀ ਆਉਣ ਵਾਲੇ ਸਮੇਂ ਦੇ ਵਿੱਚ।
ਠੀਕ ਹੈ ਜੀ। ਸਰ, ਆਲੂ ਦੇ ਸੀਡ ਔਰ ਆਲੂਆਂ ਬਾਰੇ ਤੁਸੀਂ ਬੜੀ ਮੁੱਲੀ ਜਾਣਕਾਰੀ ਸਾਨੂੰ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ
ਔਰ PR Punjab ਦੇ ਦਰਸ਼ਕਾਂ ਨੂੰ ਇਹਦੇ ਤੋਂ ਕੁਛ ਨਾ ਕੁਛ ਜ਼ਰੂਰ ਸਿੱਖਣ ਨੂੰ ਮਿਲਿਆ ਹੋਊਗਾ। ਬਾਕੀ ਫਾਰਮ ਇਹਨਾਂ ਦੇ ਦਾ ਮੈਂ ਕੰਟੈਕਟ ਨੰਬਰ ਥੱਲੇ ਡਿਸਪਲੇ ਕਰ ਰਿਹਾ, ਤੁਸੀਂ ਸਾਰੇ ਜਿਹੜੇ ਆ ਚਾਹਵਾਨ ਹੋ, ਉਹ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਜੀ ਮੈਂ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਹਾਂ ਵੀ ਜੋ ਅੱਜ ਪੰਜਾਬ ਦੇ ਵਿੱਚ ਜੋ ਤਰੱਕੀ ਪੰਜਾਬ ਕਰ ਰਿਹਾ ਆ, ਉਹਦੇ ਵਿੱਚ ਤੁਸੀਂ ਆਪਣਾ ਆਪਣਾ ਯੋਗਦਾਨ ਜ਼ਰੂਰ ਪਾਓ। ਔਰ ਮੈਂ ਚਾਹੁੰਦਾ ਹਾਂ ਵੀ ਛੋਟੇ ਛੋਟੇ ਯੋਗਦਾਨ ਦੇ ਨਾਲ ਸਾਡਾ ਪੰਜਾਬ ਸਿਖਰਾਂ 'ਤੇ ਪਹੁੰਚ ਸਕਦਾ ਆ। ਮੈਂ ਸਾਰੇ ਆਪਣੇ ਨੌਜਵਾਨ ਵੀਰਾਂ ਨੂੰ ਕਹੂੰਗਾ ਵੀ ਜਿਹੜੀ ਲਾਹੇਵੰਦ ਖੇਤੀ ਆ, ਸ਼ੁਰੂ ਤੋਂ ਲਾਹੇਵੰਦ ਆਈ ਆ, ਉਹ ਗਾਹਾਂ ਵੀ ਲਾਹੇਵੰਦ ਆ। ਇਹਨੂੰ ਜ਼ਰੂਰ ਸਿੱਖੋ, ਅਪਣਾਓ ਅਤੇ ਜ਼ਰੂਰ ਆਪਣੇ ਇਸ ਕਿੱਤੇ ਨੂੰ ਉੱਪਰ ਲੈ ਕੇ ਜਾਓ। ਮੇਰਾ ਇਹ ਸੁਨੇਹਾ ਆ ਸਾਰੇ ਦੇਸ਼ ਦੇ, ਸਾਰੇ ਸੂਬੇ ਦੇ, ਪੰਜਾਬ ਸੂਬੇ ਦੇ ਨੌਜਵਾਨਾਂ ਨੂੰ।
ਬਹੁਤ ਬਹੁਤ ਧੰਨਵਾਦ। ਵੀਡੀਓ ਪਸੰਦ ਆਈ ਹੋਵੇ, ਇਹਨੂੰ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।